ਜਿਨ੍ਹਾਂ ਦੇ ਸਿਰ ਦੇ ਉੱਤੇ ਜ਼ਿੰਮੇਵਾਰੀਆਂ ਦਾ ਭਾਰ ਹੁੰਦਾ ਹੈ, ਜਿਨ੍ਹਾਂ ਦੇ ਸਿਰ ਦੇ ਉੱਤੇ ਜ਼ਿੰਮੇਵਾਰੀਆਂ ਦਾ ਭਾਰ ਹੁੰਦਾ ਹੈ, ਉਹ ਕਦੇ ਰੁੱਸਦੇ ਜਾਂ ਥੱਕਦੇ ਨਹੀਂ।
ਹਾਂ, ਕੀ ਬਾਤ ਹੈ!
ਉਹਨਾਂ ਕੋਲੇ ਰੁੱਸਣ ਦਾ ਵੀ ਵਕਤ ਨਹੀਂ ਹੁੰਦਾ ਉਹਨਾਂ ਕੋਲੇ ਥੱਕਣ ਦਾ ਵੀ ਵਕਤ ਨਹੀਂ ਹੁੰਦਾ।
ਤੇ ਥੱਕਣ ਦਾ ਵੀ ਵਕਤ
ਇਹ ਤਾਂ ਨਾ ਚੋਚਲੇ ਜਿਹੇ ਹੁੰਦੇ ਆ ਕਿ ਮੈਨੇ ਅੱਜ ਲਗਾਤਾਰ ਚਾਰ ਘੰਟੇ ਕੰਮ ਕੀਆ, ਮੈਂ ਟਾਇਰਡ ਹੋ ਗਿਆ। ਕੋਈ ਟਾਇਰਡ ਟੂੜ ਨਹੀਂ ਹੁੰਦਾਗਾ। ਜਦੋਂ ਪਤਾ ਲੱਗਦਾ ਨਾ ਵੀ ਜੇ ਸਿਰ ਦੇ ਉੱਤੇ ਗਾਰੇ ਵਾਲੇ ਬੱਠਲ ਨਾ ਚੱਕੇ ਤਾਂ ਪੀਪੇ ਦੇ ਵਿੱਚ ਆਟਾ ਨਹੀਂ ਪੈਣਾ, ਤੇ ਕੋਈ ਟਾਇਰਡ ਨਹੀਂ ਹੁੰਦਾ ਤੇ ਕੋਈ ਥਕਾਵਟ ਨਹੀਂ ਆਉਂਦੀ।
ਜੀ। ਸਹੀ ਕਿਹਾ ਤੁਸੀਂ।
ਇਹ ਤਾਂ ਬਸ ਵੈਸੇ ਹੀ ਨਾ ਬੰਦਾ ਕਹਿੰਦਾ ਚਲ ਹੁਣ ਢਿੱਲਾ ਜਿਹਾ ਪੈ ਗਿਆ। ਸਰੀਰ ਨੂੰ ਢਿੱਲਾ ਪੈਣ ਹੀ ਨਹੀਂ ਦਿੰਦੀਆਂ ਜ਼ਿੰਮੇਵਾਰੀਆਂ।
ਹੂੰ
ਉਹ ਕਹਿੰਦੀਆਂ ਵੀ ਚੌਵੀ ਘੰਟੇ ਦੇ ਵਿੱਚੋਂ ਸੋਲਾਂ ਨਹੀਂ, ਅਠਾਰਾਂ ਉੱਨੀ ਘੰਟੇ ਕੰਮ ਕਰ, ਜ਼ਿੰਮੇਵਾਰੀਆਂ ਇਹ ਗੱਲ ਕਹਿਣਗੀਆਂ।
ਜੀ, ਜੀ।
ਤੇ ਜਿਹੜੇ ਲੋਕ ਵੀ ਇਹਨਾਂ ਜ਼ਿੰਮੇਵਾਰੀਆਂ ਨੂੰ ਸਮਝਦੇ ਆ ਤੇ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਆ ਤੇ ਜ਼ਿੰਦਗੀ ਦੀ ਸੂਈ ਦੇ ਨੱਕੇ ਦੇ ਵਿੱਚੋਂ ਅਸਲ ਅਰਥਾਂ ਦੇ ਵਿੱਚ ਉਹੀ ਨਿਕਲਦੇ ਆ ਤੇ ਉਹੀ ਸਫਲਤਾ ਦੀ ਬਸ ਪੌੜੀ ਤੇ ਚੜ੍ਹਦੇ ਆ।
ਜੀ।
ਬਾਕੀ ਤਾਂ।